ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ ਮੇਰੀ ਸਾਰੇ ਟਰਾਂਸਪੋਰਟਰ ਵੀਰਾਂ ਨੂੰ, ਟਰੱਕ ਮਾਲਕਾਂ ਨੂੰ, ਡਰਾਈਵਰ ਵੀਰਾਂ ਨੂੰ। ਆਪਣੇ ਕੋਲੇ ਮੰਨ ਲਓ ਇੱਕੇ ਮਾਲ ਰਹਿ ਗਿਆ ਸੀਗਾ ਜਿਹੜਾ ਆਪਾਂ ਟਰੱਕਾਂ ਵਿੱਚ ਢੋ ਸਕਦੇ ਸੀਗੇ, ਉਹ ਵੀ ਹੁਣ ਟ੍ਰੇਨਾਂ ਰਾਹੀਂ ਜਾਣ ਲੱਗ ਗਿਆ। ਸੇਬ ਸੀ ਬਾਈ, ਆਉਂਦਾ ਸੀਗਾ ਕਸ਼ਮੀਰ ਤੋਂ, ਸ੍ਰੀਨਗਰ ਤੋਂ, ਜਿੱਥੋਂ ਵੀ ਆਉਂਦਾ ਸੀਗਾ ਸੇਬ, ਹੁਣ ਬਾਈ ਉਹ ਵੀ ਟ੍ਰੇਨਾਂ ਰਾਹੀਂ ਆਉਣ ਲੱਗ ਗਿਆ। ਜੇ ਐਂ ਹੀ ਚੁੱਪ ਬੈਠੇ ਰਹੇ ਨਾ, ਤੁਹਾਡਾ ਕੁਝ ਨਹੀਂ ਬਣਨਾ। ਜਿਹੜੀਆਂ ਲੱਖ ਲੱਖ ਰੁਪਏ ਦੀਆਂ, 85-85 ਹਜ਼ਾਰ ਦੀਆਂ ਕਿਸ਼ਤਾਂ ਨੇ ਬਾਈ, ਇਹ ਭਰੀਆਂ ਨਹੀਂ ਜਾਣੀਆਂ। ਤੁਹਾਡੇ ਤਾਂ ਰੋਡ ਤਿਆਰ ਨਹੀਂ ਕਰੇ। ਜੇ ਕਿਤੇ ਨਾ ਕਿਤੇ ਰੋਡ ਖਰਾਬ ਹੋਏ ਤੀ, ਉਹਦੇ ਨਾਲ ਨਾਲ ਬਾਈ ਟ੍ਰੇਨ ਦੀਆਂ ਲਾਈਨਾਂ ਵੀ ਖਰਾਬ ਹੋਈਆਂ ਸੀ, ਟ੍ਰੇਨ ਦੀਆਂ ਪਟੜੀਆਂ ਵੀ ਟੁੱਟੀਆਂ ਸੀ। ਤੁਹਾਡੇ ਤਾਂ ਹਜੇ ਤੱਕ ਰੋਡ ਚਾਲੂ ਨਹੀਂ ਕਰੇ। ਹੁਣ ਇਹ ਨਿਰੀ ਪੂਰੀ ਸੋਚੀ ਸਮਝੀ ਸਾਜ਼ਿਸ਼ ਲਾ ਲਓ, ਚਾਹੇ ਯਾਰ ਕੁਛ ਮਰਜ਼ੀ ਲਾ ਲਓ ਸਰਕਾਰਾਂ ਦੀ, ਜਿਹੜਾ ਹੁਣ ਸੇਬ ਹੀ ਆ ਉਹ ਟ੍ਰੇਨਾਂ ਰਾਹੀਂ ਆਉਣ ਲੱਗ ਗਿਆ ਬਾਈ। ਤੁਹਾਡੇ ਕੋਲ ਇੱਕ ਸੀਜ਼ਨ ਹੁੰਦਾ ਗਾ ਕੱਚੇ ਮਾਲ ਦੇ ਲਾਉਣ ਦਾ, ਜਿਹੜੀਆਂ 12 ਚੱਕੀਆਂ, 14 ਚੱਕੀਆਂ, 16 ਚੱਕੀਆਂ ਗੱਡੀਆਂ ਨੇਗੀਆਂ, ਉਹ ਵੀ ਬਾਈ ਤੁਹਾਡਾ ਹੱਥੋਂ ਤੁਹਾਡੇ ਖੋਹਿਆ ਜਾ ਰਿਹਾ ਹੈਗਾ। ਮੈਂ ਫੋਟੋ ਨਾਲ ਲਾਉਂਗਾ, ਦੇਖ ਲਿਓ। ਸਾਰਾ ਸੇਬ ਟ੍ਰੇਨਾਂ ਰਾਹੀਂ ਜਾਣ ਲੱਗ ਗਿਆ ਬਾਈ। ਕੱਚਾ ਮਾਲ ਵੀ ਹੁਣ ਟ੍ਰੇਨਾਂ ਰਾਹੀਂ ਜਾਣ ਲੱਗ ਗਿਆ। ਜਿਹੜਾ ਆਮ ਆਪਾਂ ਮਾਲ ਕਹਿ ਦਿੰਦੇ ਸੀਗੇ, ਕੋਈ ਲੋਹਾ ਹੋ ਗਿਆ ਜਾਂ ਹੋਰ ਰਿਫਾਈਂਡ ਵਗੈਰਾ, ਇਹੋ ਜਿਹਾ ਮਾਲ ਹੁੰਦਾ ਸੀ, ਉਹ ਤਾਂ ਜਾਂਦਾ ਹੀ ਜਾਂਦਾ ਸੀ ਟ੍ਰੇਨਾਂ 'ਚ। ਹੁਣ ਤੁਹਾਡਾ ਚੁੱਪ ਰਹਿਣ ਦਾ ਸਮਾਂ ਨਹੀਂ ਹੈਗਾ। ਇਹਦੇ ਲਈ ਤੁਹਾਨੂੰ ਨਾ ਬਾਈ ਆਵਾਜ਼ ਉਠਾਉਣੀ ਪੈਣੀ ਹੈ, ਕਦੋਂ ਮਰਜ਼ੀ ਉਠਾ ਲਓ। ਸਮਾਂ ਲੰਘੇ ਤੋਂ ਮੰਨ ਲਓ ਵੀ ਬੋਲੋਗੇ, ਫਿਰ ਤੁਹਾਡੇ ਹੱਥ ਪੱਲੇ ਕੁਛ ਨਹੀਂ ਲੱਗਣਾ। ਜੇ ਹੁਣ ਬੋਲਦੇ ਹੋ ਤਾਂ ਸ਼ਾਇਦ ਤੁਹਾਡਾ ਕੋਈ ਹੱਲ ਹੋ ਜੇ। ਜਦੋਂ ਅਡਾਨੀਆਂ ਦੀਆਂ ਟ੍ਰੇਨਾਂ ਦੇ ਵਿੱਚ ਸੇਬ ਆਉਣ ਲੱਗ ਗਿਆ ਨਾ ਬਾਈ, ਸਮਝ ਲਓ ਸਾਰਾ ਕੁਛ ਹੀ ਆਉਣ ਲੱਗ ਗਿਆ। ਤੁਹਾਡੀਆਂ ਕਿਸ਼ਤਾਂ ਨਹੀਂ ਭਰੀਆਂ ਜਾਣੀਆਂ। ਮੈਂ ਤੁਹਾਨੂੰ ਅੱਜ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹਾਲਾਂਕਿ ਮੈਂ ਡਰਾਈਵਰੀ ਕਰਦਾ ਬਾਈ, ਮੈਨੂੰ ਫਿਰ ਵੀ ਕਿਤੇ ਨਾ ਕਿਤੇ ਸਾਡਾ ਰੁਜ਼ਗਾਰ ਆ, ਸਾਨੂੰ ਇਹਦੇ ਲਈ ਬੋਲਣਾ ਚਾਹੀਦਾ ਹੈਗਾ। ਪਰ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦਾ, ਜੇ ਟਰੱਕ ਬਚਾਉਣੇ ਨੇ, ਜੇ ਟਰੱਕ ਮਾਲਕ ਬਚਾਉਣੇ ਨੇ, ਠੀਕ ਆ, ਤਾਂ ਬੋਲਣਾ ਪੈਣਾ, ਕਿਉਂਕਿ ਜਦੋਂ ਹੱਥ ਸਿਰ ਤੋਂ ਪਾਣੀ ਲੰਘ ਜੇ ਨਾ, ਫਿਰ ਬੋਲਣ ਦਾ ਕੋਈ ਫਾਇਦਾ ਨਹੀਂ ਹੁੰਦਾ, ਫਿਰ ਉਹ ਸਾਰਾ ਕੁਝ ਰੋੜ੍ਹ ਕੇ ਲੈ ਜਾਂਦਾ ਹੁੰਦਾ। ਹਜੇ ਪਾਣੀ ਆਪਣੇ ਗਲ ਤੋਂ ਥੱਲੇ ਆ, ਬੋਲ ਲਓ ਇਸ ਵਿਸ਼ੇ ਤੇ ਕੋਈ ਮੂਹਰੇ ਲੱਗ ਕੇ ਬਾਈ, ਜੋ ਵੀ ਹੈਗਾ, ਠੀਕ ਆ, ਟਰਾਂਸਪੋਰਟ ਐਸੋਸੀਏਸ਼ਨ ਦਾ ਜਾਂ ਟਰਾਂਸਪੋਰਟ ਕਾਂਗਰਸ ਦਾ ਪ੍ਰਧਾਨ ਕੋਈ ਵੀ ਬਾਈ ਬੋਲ ਕੇ, ਠੀਕ ਆ ਨਾ, ਸਾਡੇ ਹੱਕ ਦੇ ਵਿੱਚ ਇਹ ਟ੍ਰੇਨਾਂ ਰੁਕਵਾ ਲਓ। ਸਾਡੇ ਰੋਡ ਨਹੀਂ ਚਾਲੂ ਕੀਤੇ, ਟ੍ਰੇਨਾਂ ਰਾਹੀਂ ਸੇਬ ਆਉਣ ਲੱਗ ਗਿਆ, ਸਾਡੀਆਂ ਗੱਡੀਆਂ ਖਤਮ ਨੇ ਬਾਈ। ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਵੀਡੀਓ ਸ਼ੇਅਰ ਕਰ ਦਿਓ।